ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਤੁਹਾਡਾ ਤੁਹਾਡੇ ਆਪਣੇ YouTube channel Mandeep Mann ਤੇ ਸਵਾਗਤ ਕਰਦੀ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਮਕੀਨ ਦੀ ਗੱਲ ਕਰਾਂਗੇ ਜੋ ਆਪਾਂ ਘਰ ਦੇ ਵਿੱਚ ਬਣਾਇਆ ਸੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਇਸ ਲਈ ਬਹੁਤ ਹੀ ਘੱਟ ਘਿਓ ਦੀ ਜੋ ਹੈ ਆਪਾਂ ਨੂੰ ਜ਼ਰੂਰਤ ਪੈਂਦੀ ਹੈ। ਸਭ ਤੋਂ ਪਹਿਲਾਂ ਆਪਾਂ ਮਖਾਣੇ ਨੂੰ ਜੋ ਹੈ ਰੋਸਟ ਕਰਾਂਗੇ, ਥੋੜ੍ਹਾ ਜਿਹਾ ਇਸ ਨੂੰ ਸੇਕ ਲਵਾਵਾਂਗੇ ਜਦ ਤੱਕ ਕਿ ਕਰੰਚੀ ਨਾ ਹੋ ਜਾਣ। ਇਸ ਨੂੰ ਤੁਸੀਂ ਹੱਥ ਨਾਲ ਤੋੜ ਕੇ ਦੇਖ ਲੈਣਾ ਹੈ ਕਿ ਕਦੋਂ ਇਹ ਚੰਗੀ ਤਰ੍ਹਾਂ ਨੇ ਜੋ ਟੁੱਟਣ ਲੱਗਦੇ ਨੇ ਤੇ ਕੜਕ ਕੜਕ ਦੀ ਆਵਾਜ਼ ਆਉਂਦੀ ਹੈ। ਇਸ ਤੋਂ ਬਾਅਦ ਜੋ ਪੋਹਾ ਹੈ ਆਪਾਂ ਉਸ ਨੂੰ ਛਾਣਾਂਗੇ। ਤੁਸੀਂ ਕੋਈ ਵੀ ਚੀਜ਼ ਆਪਦੇ ਅਕੋਰਡਿੰਗ ਵੱਧ ਘੱਟ ਕਰ ਸਕਦੇ ਹੋ। ਜਿਸ ਤਰ੍ਹਾਂ ਮੈਨੂੰ ਪੋਹਾ ਜ਼ਿਆਦਾ ਵਧੀਆ ਲੱਗਦਾ ਹੈ ਤਾਂ ਪੋਹਾ ਮੈਂ ਜ਼ਿਆਦਾ ਐਡ ਕੀਤਾ ਸੀ। ਪੋਹੇ ਨੂੰ ਛਾਣ ਕੇ ਸੇਕ ਲਵਾਉਣ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਕਰੰਚੀ ਹੋ ਜਾਵੇ ਤਾਂ ਇੱਕ ਆਪਾਂ ਚਮਚਾ ਦੇਸੀ ਘਿਓ ਦਾ ਲਵਾਂਗੇ, ਜਿਸ ਦੇ ਵਿੱਚ ਪੀਨਟਸ ਆਪਾਂ ਐਡ ਕਰਾਂਗੇ। ਤੁਸੀਂ ਜੇ ਕੋਈ ਚੀਜ਼ ਚਾਹੋ ਤਾਂ ਸਕਿੱਪ ਵੀ ਕਰ ਸਕਦੇ ਹੋ, ਜੇ ਚਾਹੋ ਤਾਂ ਕੋਈ ਚੀਜ਼ ਵਧਾ ਘਟਾ ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਰਾਈ ਐਡ ਕਰਾਂਗੇ। ਰਾਈ ਤੋਂ ਬਾਅਦ ਜੇਕਰ ਤੁਸੀਂ ਚਾਹੋ ਤਾਂ ਨਾਰੀਅਲ ਦੇ ਟੁਕੜੇ ਵੀ ਕਰਕੇ ਪਾ ਸਕਦੇ ਹੋ, ਨਹੀਂ ਤਾਂ ਇਸ ਨੂੰ ਜੇਕਰ ਤੁਸੀਂ ਚਾਹੋ ਤਾਂ ਕੱਦੂਕਸ ਕਰਕੇ ਵੀ ਪਾ ਸਕਦੇ ਹੋ। ਨਾਲ ਦੀ ਨਾਲ ਹੀ ਆਪਾਂ ਇਸ ਦੇ ਵਿੱਚ ਜੋ ਕਾਜੂ ਨੇ, ਬਦਾਮ ਨੇ, ਕਿਸ਼ਮਿਸ਼, ਜੋ ਵੀ ਚੀਜ਼ਾਂ ਆਪਣੇ ਕੋਲ ਨੇ ਆਪਾਂ ਇਸ ਦੇ ਵਿੱਚ ਐਡ ਕਰ ਸਕਦੇ ਹਾਂ ਤੇ ਉਸ ਨੂੰ ਹਲਕਾ ਹਲਕਾ ਜਿਹਾ ਸੇਕ ਆਪਾਂ ਲਗਾਉਂਦੇ ਰਹਿਣਾ ਹੈ ਜਦੋਂ ਤੱਕ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਲੱਗੇ ਕਿ ਉਹ ਚੰਗੀ ਤਰ੍ਹਾਂ ਜੋ ਬਣ ਕੇ ਤਿਆਰ ਹੋ ਗਏ ਨੇ। ਸੇਕ ਲਵਾਉਣ ਤੋਂ ਬਾਅਦ ਆਪਾਂ ਉਸ ਦੇ ਵਿੱਚ ਆਪਣੇ ਅਕੋਰਡਿੰਗ ਜਿੰਨੀ ਕੁ ਤੁਹਾਨੂੰ ਲੋੜ ਹੈ ਹਲਦੀ, ਨਮਕ, ਕਾਲਾ ਨਮਕ, ਕਾਲੀ ਮਿਰਚ ਤੇ ਹੋਰ ਵੀ ਮਸਾਲੇ ਜੇਕਰ ਤੁਸੀਂ ਚਾਹੋ ਤਾਂ ਆਪਾਂ ਵਿੱਚ ਐਡ ਕਰ ਸਕਦੇ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਮਖਾਣੇ ਵੀ ਆਪਣੇ ਲਈ ਬਹੁਤ ਜ਼ਰੂਰੀ ਨੇ। ਮਖਾਣੇ ਨੇ ਜੋ ਮੇਨਲੀ ਆਪਣੀਆਂ ਬੋਨਸ ਨੂੰ ਸਟਰੋਂਗ ਬਣਾਉਂਦੇ ਨੇ, weight loss ਦੇ ਵਿੱਚ ਵੀ ਬਹੁਤ ਹੈਲਪ ਕਰਦੇ ਨੇ। ਤੇ ਪੋਹਾ ਹੈ ਇਹ ਜਲਦੀ ਈਜ਼ੀ ਟੂ ਡਾਈਜੈਸਟ ਹੈ, ਬਹੁਤ ਜਲਦੀ ਜੋ ਹੈ ਆਪਣੇ ਪਚ ਜਾਂਦਾ ਹੈ। ਤਾਂ ਇਸ ਤੋਂ ਬਾਅਦ ਆਪਾਂ ਮਖਾਣੇ ਤੋਂ ਬਾਅਦ ਜੋ ਪੋਹਾ ਹੈ ਉਸ ਨੂੰ ਆਪਾਂ ਵਿੱਚ ਐਡ ਕਰਨਾ ਹੈ ਤੇ ਥੋੜ੍ਹੇ ਜਿਹੇ ਸੇਕ 'ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹੈ ਜੋ ਸੇਕ ਲਵਾ ਲੈਣਾ ਹੈ। ਜ਼ਿਆਦਾ ਸੇਕ ਨਹੀਂ ਲਵਾਉਣਾ, ਬਸ 2 ਜਾਂ 4 2 ਕੁ ਮਿੰਟ ਹੀ ਆਪਾਂ ਲਵਾਵਾਂਗੇ, ਜਿਸ ਦੇ ਨਾਲ ਜੋ ਹੈ ਪੋਹਾ ਚੰਗੀ ਤਰ੍ਹਾਂ ਹੈ ਤੇ ਜੋ ਮਖਾਣੇ ਹੈ ਉਹਨਾਂ ਵਿੱਚ ਲੂਣ ਮਿਰਚ ਜੋ ਰਚ ਜਾਵੇ। ਤੇ ਇਸ ਤੋਂ ਬਾਅਦ ਆਪਾਂ ਇਸ ਨੂੰ ਸਰਵ ਕਰ।